ਮਿੱਤਰੋ, ਬੜੀ ਹੀ ਖੁਸ਼ਖਬਰੀ ਦੀ ਗੱਲ ਆ, ਜੋ ਜੰ*ਗ ਪਾਕਿਸਤਾਨ ਤੇ ਭਾਰਤ ਦੀ ਚੱਲ ਰਹੀ ਸੀ, ਲਗਾਤਾਰ ਇੱਕ ਦੂਜੇ ਨੂੰ ਜਵਾਬੀ ਕਾਰਵਾਈ ਕਰ ਰਹੇ ਸਨ, ਉਸ ਨੂੰ ਰੋਕ ਦਿੱਤਾ ਗਿਆ। ਇਸ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਆ ਡੋਨਾਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ ਆ ਜੋ, ਉਹਨਾਂ ਨੇ ਵਿਚੋਲਗੀ ਦਾ ਰੂਪ ਇਹਦੇ ਵਿੱਚ ਨਿਭਾਇਆ, ਕਿਉਂਕਿ ਉਹਨਾਂ ਨੇ ਦੋਨਾਂ ਦੇਸ਼ਾਂ ਦੇ ਨਾਲ ਗੱਲ ਕਰਕੇ ਦੋਨਾਂ ਦਾ ਸਮਝੌਤਾ ਕਰਾਇਆ। ਹੁਣ ਇਸ ਨੂੰ ਪੂਰਨ ਤੌਰ ਤੇ ਫਿਲਹਾਲ ਦੀ ਘੜੀ ਰੋਕ ਦਿੱਤਾ ਗਿਆ। ਹੁਣ ਦੋਨੇ ਦੇਸ਼ਾਂ ਦੇ ਵਿਚਕਾਰ ਇੱਕ ਦੂਜੇ ਨਾਲ ਉਹ ਜੰ*ਗ ਨਹੀਂ ਹੋਵੇਗੀ ਜੋ ਹੁਣ ਤੱਕ ਚੱਲ ਰਹੀ ਸੀ। ਆਹ ਨਿਊਜ਼ ਦੇਖ ਲਓ ਜੀ ਇੱਕ ਵਾਰ।
ਦੋਨੇ ਦੇਸ਼ ਜਿਹੜੇ ਨੇ ਉਹ ਸੀਜ਼ ਫਾਇਰ ਦੇ ਲਈ ਰਾਜ਼ੀ ਹੋ ਗਏ ਔਰ ਅੱਜ ਸ਼ਾਮ 5 ਵਜੇ ਤੋਂ ਸੀਜ਼ ਫਾਇਰ ਲਾਗੂ ਹੋ ਗਿਆ ਹੈ। 5 ਵਜੇ ਤੋਂ ਸੀਜ਼ ਫਾਇਰ ਲਾਗੂ ਹੋ ਗਿਆ ਹੈ, ਯਾਨੀ ਹੁਣ ਕੋਈ ਡਰੋਨ ਗਤੀਵਿਧੀ ਨਹੀਂ, ਕੋਈ ਫਾਇਰ ਨਹੀਂ, ਕੋਈ ਰਿਟੈਲੀਏਸ਼ਨ ਨਹੀਂ, ਸਭ ਕੁਝ ਜਿੱਥੇ ਸੀ ਉੱਥੇ ਹੀ ਰੁਕ ਗਿਆ ਔਰ ਹੁਣ ਕੋਈ ਲੜਾਈ ਵਾਲੀ ਸਥਿਤੀ ਨਹੀਂ ਹੈ। ਜਿਸ ਤਰੀਕੇ ਦਾ ਮਾਹੌਲ ਪਿਛਲੇ 2 ਦਿਨਾਂ ਤੋਂ ਅਸੀਂ ਦੇਖ ਪਾ ਰਹੇ ਸੀ, ਉਹ ਮਾਹੌਲ ਇੱਥੇ ਹੀ ਖਤਮ ਹੋ ਗਿਆ ਤੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਸੀਜ਼ ਫਾਇਰ ਹੋ ਚੁੱਕਿਆ ਹੈ।
ਰੱਬ ਦਾ ਸ਼ੁਕਰ ਮਨਾਓ, ਵਾਹਿਗੁਰੂ ਦਾ ਸ਼ੁਕਰ ਮਨਾਓ ਕਿ ਜੰ*ਗ ਨਹੀਂ ਲੱਗੀ। ਜਿਨ੍ਹਾਂ ਦੇ ਘਰ ਡਰੋਨ ਰਾਹੀਂ ਅੱਜ ਸਵੇਰੇ ਜਾਂ ਰਾਤ ਬੰਬ ਗਿਰੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਨੁਕਸਾਨ ਕਿੰਨਾ ਵੱਡਾ ਹੋਇਆ, ਕਿੰਨਾ ਕੁ ਜਾਨੀ ਨੁਕਸਾਨ ਹੋਇਆ, ਕਿੰਨਾ ਕੁ ਮਾਲੀ ਨੁਕਸਾਨ ਹੋਇਆ। ਬਾਈ ਜੀ, ਬਹੁਤ ਰੱਬ ਦਾ ਸ਼ੁਕਰ ਮਨਾਓ ਕਿ ਜੰ*ਗ ਨਹੀਂ ਲੱਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਹੀਂ ਤੇ ਪੂਰਾ ਆਪਣਾ ਪੰਜਾਬ, ਪੂਰਾ ਦੇਸ਼ ਤਬਾਹ ਹੋ ਜਾਣਾ ਸੀ, ਪਾਕਿਸਤਾਨ ਵੀ। ਤੇ ਇਹ ਜੇ ਪਰਮਾਣੂ ਬੰਬ ਚੱਲ ਜਾਂਦਾ ਤਾਂ ਬਾਈ ਜੀ ਸਾਡੀਆਂ ਆਉਣ ਵਾਲੀਆਂ ਨਸਲਾਂ ਤੱਕ ਨਹੀਂ ਪੈਦਾ ਹੋਣੀਆਂ ਸੀ, ਲੁੱਲੇ ਲੰਗੜੇ ਪੈਦਾ ਹੋਣੇ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।